ਅਸੀਂ ਪਰਚਾ ਵੀ ਦਰਜ ਕਰਾਵਾਂਗੇ, ਐਕਸ਼ਨ ਵੀ ਲਵਾਂਗੇ। ਸੀਪੀ ਸਾਹਿਬ, ਮਰਵਾ ਦਿਓ ਸਾਨੂੰ। ਮਾਨ ਸਾਹਿਬ, ਇਹ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ, ਮਰਵਾ ਦਿਓ ਸਾਨੂੰ। ਅਸੀਂ ਫਿਰ ਮੈਂ ਸੀਪੀ ਸਾਹਿਬ ਤੋਂ ਫੋਨ ਮਿਲਾਇਆ, ਨੰਬਰ ਬਿਜ਼ੀ ਆ ਰਿਹਾ ਸੀ। ਉਸ ਤੋਂ ਬਾਅਦ ਐਸਐਚਓ ਸਾਹਿਬ ਨੂੰ ਫੋਨ ਮਿਲਾਇਆ, ਨੰਬਰ ਬਿਜ਼ੀ ਆ ਰਿਹਾ ਸੀਗਾ। ਫਿਰ ਅਸੀਂ ਕੈਂਪੇਨ ਸ਼ੁਰੂ ਕੀਤੀ।
ਪ੍ਰਚਾਰ ਕਰਦੇ ਕਰਦੇ ਅਸੀਂ ਗਏ ਤੇ ਅੱਗੇ ਮੇਰੇ ਮੁੰਡੇ ਨੂੰ ਫੜ ਲਿਆ। ਅਸੀਂ ਪਹਿਲਾਂ ਸਾਰੀਆਂ ਉੱਥੇ ਖੜੀਆਂ ਸੀ, ਜਦੋਂ ਇਹਨੂੰ ਮਾਰੇ ਨੱਠ ਨੱਠ ਕੇ ਗਏ ਤਾਂ ਉਹਨਾਂ ਨੂੰ ਤਾਂ ਅੱਗੇ ਜਾਣ ਦਾ ਮੌਕਾ ਹੀ ਨਹੀਂ।
ਗੱਲਾਂ ਕਹਿਣ ਨਾਲ ਬਹੁਤ ਕੁਝ ਹੁੰਦਾ। ਇਹ 21 ਨੂੰ ਰਿਜ਼ਲਟ ਪਤਾ ਲੱਗੂਗਾ, ਬਾਕੀ ਕੁਝ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈਗਾ, ਤਾਂ ਬੁਖਲਾਏ ਪਏ ਨੇ ਪੂਰਾ।
ਪਹਿਲਾਂ ਦੇਸੀ ਕੱਟਾ ਕੱਢਿਆ, ਮੇਰੇ ਤੇ ਤਾਨਿਆ। ਉਹਨੇ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ, ਮੇਰਾ ਵੱਡਾ ਬੇਟਾ ਇੱਥੇ ਹੀ ਆ, ਇਹਨੇ ਹੱਥ ਉੱਪਰ ਕਰਤੇ ਔਰ ਉਹਦੇ ਦੋਸਤਾਂ ਨੇ ਦੱਸਿਆ, ਦਾਨਿਸ਼ ਉਹਨਾਂ ਨੇ, ਕਿ ਅੰਕਲ ਤੇ ਹਮਲਾ ਕਰਨ ਨੇ, ਤੇਰੇ ਪਾਪਾ ਤੇ ਹਮਲਾ ਕਰਨ ਆ ਰਹੇ ਆ।
ਉਹ ਸਰ, ਸਾਨੂੰ ਕੀ ਪਤਾ ਕਿੱਦਾਂ ਲੱਗੀਆਂ, ਆਪ ਮਾਰੀਆਂ ਜਾਂ ਪਹਿਲੇ ਹੀ ਮਾਰ ਕੇ ਆਏ ਨੇ, ਕਿੱਦਾਂ, ਸਾਨੂੰ ਤਾਂ ਕੁਛ ਪਤਾ ਹੀ ਨਹੀਂ। ਲੜਾਈ ਝਗੜੇ ਸਾਨੂੰ ਲੈਣੇ ਦੇਣੇ ਨਹੀਂ।
ਬੜੇ ਸ਼ਾਂਤੀਮਈ ਢੰਗ ਨਾਲ ਕੈਂਪੇਨ ਕਰ ਰਹੇ ਸੀਗੇ। ਸਾਊਂਡ ਦੀ ਵਿਦ ਪਰਮਿਸ਼ਨ ਐਸਡੀਐਮ ਸਾਹਿਬ ਤੋਂ ਲੈ ਕੇ ਆਏ। ਸਾਨੂੰ ਪਤਾ ਕਿ ਤੁਹਾਡੇ ਕੋਲ ਹਾਰ ਬਰਦਾਸ਼ਤ ਨਹੀਂ ਹੋ ਰਹੀ। ਅੱਜ ਸੀਪੀ ਸਾਹਿਬ ਨੂੰ ਪੌਣਾ ਘੰਟਾ ਹੋ ਗਿਆ ਇਹ ਫੋਨ ਕੀਤੇ ਨੂੰ, ਕੋਈ ਏਸੀਪੀ ਨਹੀਂ ਆਇਆ, ਕੋਈ ਐਸਐਚਓ ਨਹੀਂ ਆਇਆ, ਕੋਈ ਪੁਲਿਸ ਨਹੀਂ ਆਈ। ਮੇਰੇ ਭਰਾ ਤੇ ਜਾਨਲੇਵਾ ਜਿਹੜਾ ਹਮਲਾ ਹੈ, ਮੇਰੇ ਮੁੰਡਾ ਅਰੁਣ ਭੱਟੀ ਅੱਜ ਵੈਂਟੀਲੇਟਰ ਤੋਂ ਕੋਮਾ 'ਚ ਬੈਠਾ ਵਾ, ਉਹ ਕੋਮਾ 'ਚ ਚਲਾ ਗਿਆ ਵਾ। ਇਹ ਜਾਨਲੇਵੇ ਹਮਲੇ, ਇਹਨਾਂ ਨੂੰ ਝਾੜੂ ਵਾਲੇ ਨੂੰ ਆਪਣੀ ਹਾਰ ਦੀ ਬੁਖਲਾਹਟ ਆ। ਮੇਰੇ ਭਤੀਜੇ ਨੂੰ ਮੈਂ ਕਿਹਾ ਬੰਦ ਨਹੀਂ ਕਰਨਾ, ਲਾਈਵ ਚਲਾ, ਲਾਈਵ 'ਚ ਤਾਂ ਪਤਾ ਲੱਗ ਰਿਹਾ ਵੀ ਕੌਣ ਕੌਣ ਹਮਲਾਵਰ ਆ।
ਜਦੋਂ ਅਸੀਂ ਬੰਟੀ ਢਾਬੇ ਦੇ ਸਾਡੀ ਬੈਲਟ ਦੀ ਮੀਟਿੰਗ ਚੱਲ ਰਹੀ ਸੀ, ਉਸ ਤੋਂ ਬਾਅਦ ਅਸੀਂ ਇੱਥੇ ਆਏ ਹਾਂ। ਸਾਡੀ ਡੋਰ ਟੂ ਡੋਰ ਸੀਗਾ। ਉੱਥੇ ਲੜਾਈ ਅੱਧਾ ਘੰਟਾ ਪੌਣਾ ਘੰਟਾ ਪਹਿਲਾਂ ਹੋ ਚੁੱਕੀ ਆ। ਆਪ ਨਾ ਕਰਾਇਆ ਹੁੰਦਾ ਤੇ ਮੇਰਾ ਨਾਮ ਕਿਉਂ ਲੈਂਦਾ? ਠੀਕ ਆ, ਬਸ ਉਹ ਡਰੇ ਪਏ ਨੇ। ਮੇਰਾ ਉਹਨਾਂ ਦੇ 100 ਬਰਾਬਰ ਇੱਕ ਇੱਕ ਬੈਲਟ ਹੈ।
ਉਹਨਾਂ ਨੂੰ ਸ਼ਰਾਰਤੀ ਤੱਤਵਾਂ ਨੇ ਪੁੱਛਿਆ, ਜਿਹੜੇ ਗੈਂਗਸਟਰ ਨੇ, ਦੋ ਤਿੰਨ ਤਾਂ ਕਲੋਨੀ 'ਚ ਹੀ ਰਹਿੰਦੇ ਆ, ਦੋ ਤਿੰਨ ਨਿੱਕੂ ਭਾਰਤੀ ਦੇ ਨਾਲ ਉਹਦੀ ਗੱਡੀ ਦੇ ਨਾਲ ਚੱਲਦੇ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। BJP ਦੇ ਕੈਂਡੀਡੇਟ ਤੇ ਹੋਇਆ ਹਮਲਾ, ਤਸਵੀਰਾਂ ਨੇ ਦੇਖ ਸਕਦੇ ਹੋ ਕਿ ਗੱਲਬਾਤ ਵੀ ਜਾਣਦੇ ਆ, ਮਾਮਲਾ ਕੀ ਹੋਇਆ ਸੀ ਪੂਰਾ।
ਦੇ ਅੰਦਰ ਬੜੇ ਸ਼ਾਂਤੀਮਈ ਢੰਗ ਨਾਲ ਕੈਂਪੇਨ ਕਰ ਰਹੇ ਸੀਗੇ। ਸਾਊਂਡ ਦੀ ਵਿਦ ਪਰਮਿਸ਼ਨ ਐਸਡੀਐਮ ਸਾਹਿਬ ਤੋਂ ਲੈ ਕੇ ਆਏ ਔਰ ਅਸੀਂ ਜਦੋਂ ਕੈਂਪੇਨ ਕਰ ਰਹੇ ਹਾਂ, ਚੱਲਦੀ ਕੈਂਪੇਨ ਦੇ ਵਿੱਚ ਉਸ ਟਾਈਮ ਜਿਹੜੇ ਪੱਤਰਕਾਰ ਬੰਧੂ ਸੀਗੇ, ਉਹਨਾਂ ਨੂੰ ਸ਼ਰਾਰਤੀ ਤੱਤਵਾਂ ਨੇ ਪੁੱਛਿਆ, ਜਿਹੜੇ ਗੈਂਗਸਟਰ ਨੇ, ਦੋ ਤਿੰਨ ਤਾਂ ਕਲੋਨੀ 'ਚ ਹੀ ਰਹਿੰਦੇ ਆ, ਦੋ ਤਿੰਨ ਨਿੱਕੂ ਭਾਰਤੀ ਦੇ ਨਾਲ ਉਹਦੀ ਗੱਡੀ ਦੇ ਨਾਲ ਚੱਲਦੇ ਆ, ਜਿਹੜਾ ਝਾੜੂ ਦਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ। ਪਹਿਲਾਂ ਦੇਸੀ ਕੱਟਾ ਕੱਢਿਆ, ਮੇਰੇ ਤੇ ਤਾਨਿਆ। ਉਹਨੇ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ, ਮੇਰਾ ਵੱਡਾ ਬੇਟਾ ਇੱਥੇ ਹੀ ਆ, ਇਹਨੇ ਹੱਥ ਉੱਪਰ ਕਰਤੇ। ਮੇਰਾ ਵੱਡਾ ਬੇਟਾ ਸੀਬੀਐਸਈ 'ਚ ਪੜ੍ਹ ਰਿਹਾ ਵਾ, ਕੋਈ ਨਲਾਇਕ ਵਿਦਿਆਰਥੀ ਨਹੀਂ ਹੈਗਾ। ਔਰ ਉਹਦੇ ਦੋਸਤਾਂ ਨੇ ਦੱਸਿਆ, ਦਾਨਿਸ਼ ਉਹਨਾਂ ਨੇ, ਕਿ ਅੰਕਲ ਤੇ ਹਮਲਾ ਕਰਨ ਨੇ, ਤੇਰੇ ਪਾਪਾ ਤੇ ਹਮਲਾ ਕਰਨ ਆ ਰਹੇ ਆ। ਤੇ ਉਹ ਨੱਠੇ ਨੱਠੇ ਉਹ ਵੀ ਨਾਲ ਆਏ। ਮੇਰੇ ਬੇਟੇ ਨੇ ਇੱਦਾਂ ਚੱਕ ਕੇ ਜਦੋਂ ਉੱਪਰ ਚੱਕਿਆ, ਚੱਕਣ ਤੋਂ ਬਾਅਦ ਦੁਬਾਰਾ ਮਿਸ ਹੋ ਗਿਆ। ਉੱਥੇ ਸਮਾਜ ਸੇਵਕ ਸੋਨੀ ਜੀ ਨੇ ਉਹਨਾਂ ਨੂੰ ਸਮਝਾਇਆ, ਅਸੀਂ ਫਿਰ ਮੈਂ ਸੀਪੀ ਸਾਹਿਬ ਤੋਂ ਫੋਨ ਬੁਲਾਇਆ, ਨੰਬਰ ਬਿਜ਼ੀ ਆ ਰਿਹਾ ਸੀ। ਉਸ ਤੋਂ ਬਾਅਦ ਐਸਐਚਓ ਸਾਹਿਬ ਨੂੰ ਫੋਨ ਬੁਲਾਇਆ, ਨੰਬਰ ਬਿਜ਼ੀ ਆ ਰਿਹਾ ਸੀਗਾ। ਫਿਰ ਅਸੀਂ ਕੰਪੇਨ ਸ਼ੁਰੂ ਕੀਤੀ। ਅਸੀਂ ਕੰਪੇਨ ਇਸ ਕਰਕੇ ਕੀਤੀ ਵੀ ਸਾਨੂੰ ਕੋਈ ਡਰ ਨਹੀਂ ਹੈਗਾ, ਕਰ ਦੋ ਹਮਲੇ ਜਿੰਨੇ ਕਰਨੇ ਆ, ਮਾਰ ਦੋ ਜਿੰਨਾ ਸੀਪੀ ਸਾਹਿਬ ਮਰਵਾਣਾ, ਮਾਨ ਸਾਹਿਬ ਮਰਵਾ ਦੋ, ਮਰਵਾ ਦੋ ਗੋਲੀਆਂ। ਉੱਦਾਂ ਹੀ ਝਾੜੂ ਨੂੰ ਕਹਿ ਦੋ ਜਿਤਾਤਾ ਪੂਰੇ ਪੰਜਾਬ ਦੇ ਵਿੱਚ, ਨਿੱਕੂ ਭਾਰਤੀ ਨੂੰ ਉੱਦਾਂ ਹੀ ਜਿਤਾ ਦੋ। ਅਜੇ ਸੱਬਰਵਾਲ, ਉਹਦਾ ਮੁੰਡਾ ਵਿਨੇ ਸੱਬਰਵਾਲ, ਜਿਹੜਾ ਨਗਰ ਨਿਗਮ ਦਾ ਅਧਿਕਾਰੀ ਆ, ਔਰ ਜਿਹਦੇ ਘਰੇ ਬਹਿ ਕੇ ਪਲੈਨਿੰਗਾਂ ਹੋਈਆਂ, ਮੈਂ ਸਾਰਾ ਦੱਸੂਗਾ। ਅਸੀਂ ਪਰਚਾ ਵੀ ਦਰਜ ਕਰਾਵਾਂਗੇ, ਐਕਸ਼ਨ ਵੀ ਲਵਾਂਗੇ। ਸੀਪੀ ਸਾਹਿਬ ਮਰਵਾ ਦਿਓ ਸਾਨੂੰ, ਮਾਨ ਸਾਹਿਬ, ਇਹ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ, ਮਰਵਾ ਦਿਓ ਸਾਨੂੰ। ਸਾਨੂੰ ਪਤਾ ਕਿ ਤੁਹਾਡੇ ਕੋਲ ਹਾਰ ਬਰਦਾਸ਼ਤ ਨਹੀਂ ਹੋ ਰਹੀ। ਅੱਜ ਸੀਪੀ ਸਾਹਿਬ ਨੂੰ ਪੌਣਾ ਘੰਟਾ ਹੋ ਗਿਆ ਇਹ ਫੋਨ ਕੀਤੇ ਨੂੰ। ਅਸੀਂ ਆਪਣੇ ਦਫ਼ਤਰ ਦੇ 30 ਨੰਬਰ ਵਾਰਡ 'ਚ ਚੀਮਾ ਚੌਕ ਜਾ ਕੇ ਬੈਠੇ ਆ। ਕੋਈ ਏਸੀਪੀ ਨਹੀਂ ਆਇਆ, ਕੋਈ ਐਸਐਚਓ ਨਹੀਂ ਆਇਆ, ਕੋਈ ਪੁਲਿਸ ਨਹੀਂ ਆਈ। ਮੇਰੇ ਭਰਾ ਤੇ ਜਾਨਲੇਵਾ ਜਿਹੜਾ ਹਮਲਾ ਹੈ, ਮੇਰੇ ਵੀਡੀਓ ਤੋਂ ਲਾਈਵ ਚੱਲ ਰਿਹਾ।
ਕੀ ਨਾਮ ਹੈ ਭਰਾ ਦਾ?
ਇਹ ਰਕੇਸ਼ ਸੋਤਾ ਵਾ, ਰਕੇਸ਼ ਕੁਮਾਰ ਸੋਤਾ। ਔਰ ਆਹ ਦੇਖੋ ਲਹੂ ਲੁਹਾਣਾ। ਅਸੀਂ ਡਰਦੇ ਮਾਰੇ ਮੈਡੀਕਲ ਨਹੀਂ ਕਰਾ ਜਾ ਰਹੇ। ਮੈਨੂੰ ਲੁਧਿਆਣਾ ਪੁਲਿਸ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਯਕੀਨ ਨਹੀਂ ਹੈਗਾ। ਮੈਂ ਕੇਂਦਰ ਦੀ ਸਰਕਾਰ ਨੂੰ ਪਹਿਲੇ ਹੀ ਲਿਖ ਕੇ ਦੇ ਚੁੱਕਾ, ਸਾਨੂੰ ਸਿਕਿਉਰਿਟੀ ਚਾਹੀਦੀ ਆ, ਕਿਉਂਕਿ ਜਿੰਨਾ ਕੰਮ ਅਸੀਂ ਕਰ ਚੁੱਕੇ ਆ ਲੋਕਾਂ ਵਾਸਤੇ, ਉਹਦੇ ਲਈ ਐਦਾਂ ਦੇ ਲੋਕ ਪੀੜਤ ਨੇ ਔਰ ਇਹ ਲੋਕ ਸਾਡੇ ਲਈ ਘਾਤਕ ਨੇ ਔਰ ਆਮ ਲੋਕ ਲਈ ਘਾਤਕ ਨੇ। ਮੈਂ ਲੋਕਾਂ ਨੂੰ ਕਹੂੰਗਾ, ਪੰਜਾਬ ਦੇ ਲੋਕੋ, ਵਾਰਡ ਨੰਬਰ 30 ਦੇ ਲੋਕੋ, ਤੁਹਾਡੇ ਅੱਗੇ ਬੇਨਤੀ ਆ, ਜੇ ਤੁਸੀਂ ਆਪਣੇ ਨੂੰ ਕਟਵਾਉਣਾ ਵਾ, ਮਰਵਾਉਣਾ ਵਾ, ਤੇ ਇਸ 30 ਨੰਬਰ ਵਾਰਡ ਦੇ ਵਿੱਚ ਜਾਂ ਜਿੱਥੇ ਵੀ ਇਹਨਾਂ ਦੇ ਗੁੰਡਾ ਅਨਸਰ ਖੜੇ ਨੇ ਝਾੜੂ ਤੋਂ, ਉਹਨਾਂ ਨੂੰ ਜਿਤਾ ਦਿਓ ਤੇ ਫਿਰ ਦੇਖਿਓ ਤੁਹਾਡੇ ਨਾਲ ਜੋ ਸਾਡੇ ਨਾਲ ਹੋਇਆ, ਤੁਹਾਡੇ ਨਾਲ ਕੀ ਹੋਊਗਾ। ਨਸ਼ਾ ਚਿੱਟਾ ਤੋਂ ਪਹਿਲਾਂ ਹੀ ਵਿਕਾਉਂਦੇ ਆ। ਇਸ ਤੋਂ ਪਹਿਲਾਂ ਵੀ 15 ਸਾਲ ਪਹਿਲਾਂ ਨਿੱਕੂ ਭਾਰਤੀ ਦੇ ਉੱਤੇ FIR 307 ਦੀ ਦਰਜ ਆ। ਕਲੋਨੀ ਦਾ ਹੀ ਮੁੰਡਾ ਸੀ, ਡਾਕਟਰ ਮਿੱਤ ਕਲੋਨੀ ਜਿਹੜਾ ਮਾਰਿਆ ਵਾ। ਔਰ ਮੈਂ ਪੰਜਾਬ ਸਰਕਾਰ ਨੂੰ ਕੋਈ ਬੇਨਤੀ ਨਹੀਂ ਲਾਉਣਾ ਚਾਹੁੰਦਾ, ਮਰਵਾ ਦਿਓ ਸਾਨੂੰ। ਮਾਨ ਸਾਹਿਬ, ਸਿੱਧੂ ਮੂਸੇਵਾਲਾ, ਤੁਹਾਨੂੰ ਸਾਰਾ ਪਤਾ ਸੀਗਾ, ਅਸੀਂ ਸਿਕਿਉਰਿਟੀ ਲੈ ਲਈ। ਇਸ ਕਰਕੇ ਮੈਨੂੰ ਪੰਜਾਬ ਸਰਕਾਰ ਦੀ ਸਿਕਿਉਰਿਟੀ ਦੇਣੀ। ਅਸੀਂ ਨਰਿੰਦਰ ਮੋਦੀ ਜੀ ਨੂੰ, ਐਸਸੀ ਕਮਿਸ਼ਨ ਦੇ ਉਸ ਟਾਈਮ ਚਾਂਪਲਾ ਜੀ ਨੂੰ ਵੀ ਲੈਟਰ ਲਿਖੀ ਸੀ ਵੀ ਇਹ ਜਾਨਲੇਵੇ ਹਮਲੇ ਸਾਡੇ ਤੇ ਹੁੰਦੇ ਰਹਿਣਗੇ। ਇਸੀ ਜਾਨ ਹਮਲੇ ਨੇ ਮੁੰਡਾ ਅਰੁਣ ਭੱਟੀ ਅੱਜ ਵੈਂਟੀਲੇਟਰ ਤੋਂ ਕੋਮਾ 'ਚ ਬੈਠਾ ਵਾ, ਉਹ ਕੋਮਾ 'ਚ ਚਲਾ ਗਿਆ ਵਾ। ਇਹ ਜਾਨਲੇਵੇ ਹਮਲੇ ਇਹਨਾਂ ਨੂੰ, ਝਾੜੂ ਵਾਲੇ ਨੂੰ ਆਪਣੀ ਹਾਰ ਦੀ ਬੁਖਲਾਹਟ ਆ। ਔਰ ਅਜੇ ਸੱਬਰਵਾਲ ਦਾ ਮੁੰਡਾ ਵਿਨੇ ਸੱਬਰਵਾਲ ਔਰ ਉਹਦੇ ਜਿੰਨੇ ਵੀ ਸਾਥੀ ਆ, ਉਹਨਾਂ ਦਾ ਨਾਮ ਅਸੀਂ ਲਿਖਾਂਗਾ ਮੌਕੇ ਤੇ। ਔਰ ਲਾਈਵ ਵੀਡੀਓ ਤੁਸੀਂ ਦੇਖਿਓ, ਇੱਕ ਇੱਕ ਵੀਡੀਓ 'ਚ ਮੈਂ ਇੱਕ ਇੱਕ ਬੰਦੇ ਨਾਲ ਲਿਖਾਊਂਗਾ ਵੀ ਇਹਦਾ ਨਾਂ ਆ, ਇਹਦਾ ਨਾਂ ਆ ਵਾ, ਜਿਨ੍ਹਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕੀਤਾ।
ਕੋਈ BJP ਆਗੂ, ਵੱਡੇ ਲੀਡਰਾਂ ਨਾਲ ਗੱਲਬਾਤ ਹੋਈ ਤੁਹਾਡੀ?
ਦੇਖੋ, ਜ਼ਿਲ੍ਹਾ ਪ੍ਰਧਾਨ ਧੀਮਾਨ ਜੀ ਨਾਲ ਵੀ ਹੋਈ, ਰਵਨੀਤ ਬਿੱਟੂ ਜੀ ਪੀਏ ਮੰਕੂ ਜੀ ਨਾਲ ਵੀ ਹੋਈ ਆ, ਉਹ ਵੀ ਸੀਪੀ ਸਾਹਿਬ ਨਾਲ ਗੱਲ ਕਰ ਰਹੇ, ਉਹਨਾਂ ਨੇ ਕੰਪਲੇਂਟ ਵੀ ਪਾਤੀ ਆ। ਉਸ ਤੋਂ ਬਾਅਦ ਅਵਿਨਾਸ਼ ਰਾਏ ਖੰਨਾ ਜੀ ਨਾਲ ਗੱਲ ਹੋਈ ਆ, ਗੁਰਦੇਵ ਸ਼ਰਮਾ ਦੇਵੀ ਜੀ ਨਾਲ ਗੱਲ ਹੋਈ ਆ। ਉਹ ਤਾਂ ਆ ਰਹੇ ਆ ਕਿਉਂਕਿ ਸਾਰੇ ਚੋਣ ਪ੍ਰਚਾਰ 'ਚ ਕਿਤੇ ਨਾ ਕਿਤੇ ਬਿਜ਼ੀ ਆ। ਜਿੰਨੀ ਦੇਰ ਸਾਡੀ ਪਾਰਟੀ ਦੇ ਆਗੂ ਨਹੀਂ ਆਉਂਦੇ ਜਾਂ ਪੁਲਿਸ ਪ੍ਰਸ਼ਾਸਨ ਨਹੀਂ ਆਉਂਦਾ, ਮੇਰੇ ਬ੍ਰਦਰ ਦੀ ਅਗਰ ਇੱਥੇ ਡੈਥ ਹੋ ਗਈ, ਇਹਦੇ ਸੀਪੀ ਸਾਹਿਬ, ਪੰਜਾਬ ਸਰਕਾਰ, ਮੌਜੂਦਾ ਸਰਕਾਰ ਦਾ ਸੈਂਟਰ ਦਾ ਐਮਐਲਏ ਔਰ ਪੰਜਾਬ ਸਰਕਾਰ ਦੇ ਐਮਐਲਏ ਸਾਹਿਬਾਨ ਸਾਰੇ ਜ਼ਿੰਮੇਵਾਰ ਹੋਣਗੇ।
ਮੌਕੇ ਤੇ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਕੁਛ? ਸੀਪੀ ਸਾਹਿਬ ਨੂੰ ਤਾਂ ਤੁਸੀਂ ਦੇਤੀ, ਮੌਕੇ ਤੇ ਕੋਈ ਪੀਸੀਆਰ ਵਗੈਰਾ ਕੁਛ ਆਈ?
ਮੇਰੇ ਫੋਨ ਤੋਂ ਲਾਈਵ ਚੱਲ ਰਿਹਾ ਸੀ ਤੇ ਜਦੋਂ ਹਮਲਾ ਹੀ ਹੋ ਗਿਆ, ਉਸ ਟਾਈਮ ਮੈਂ ਹਮਲੇ ਦੀ ਲਾਈਵ ਕਵਰੇਜ ਕਰਵਾ ਰਿਹਾ ਸੀ ਖੁਦ ਵੀ ਮਾਰ ਦੋ, ਕੋਈ ਗੱਲ ਨਹੀਂ। ਅਸੀਂ ਜੇ ਸੀਪੀ ਸਾਹਿਬ ਨੂੰ ਮੇਰੇ ਫੋਨ ਤੋਂ ਫੋਨ ਕਰਦੇ ਤੇ ਕਵਰੇਜ ਨਹੀਂ ਸੀ ਹੋਣਾ।
ਲਾਈਵ 'ਚ
ਲੜਾਈ 'ਚ ਲਾਈਵ ਤਸਵੀਰਾਂ ਆ ਰਹੀਆਂ, ਉਹ ਕਿੱਦਾਂ ਟੋਕਿਆਂ ਨਾਲ, ਹਥਿਆਰਾਂ ਨਾਲ ਹਮਲਾ ਕਰ ਰਹੇ ਆ। ਔਰ ਸੀਪੀ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਹਲੇ ਤੱਕ ਨਹੀਂ ਪਹੁੰਚੇ, ਕਿਉਂਕਿ ਉਹ ਬੰਦੇ ਹਥਿਆਰ ਲੈ ਕੇ ਸਿਵਲ ਹਸਪਤਾਲ ਵੀ ਖੜੇ ਆ, ਸਾਡੇ ਦਫ਼ਤਰ ਦੇ ਕਿਹੜੇ ਕਿਹੜੇ ਰੋਡ ਬਾਹਰ ਨੂੰ ਜਾਂਦੇ ਉਧਰ ਵੀ ਖੜੇ ਆ। ਇਹ 150 ਬੰਦੇ ਲੈਸ ਹਥਿਆਰ ਲੈ ਬੰਦ ਲੈਸਾਂ ਦੇ ਨਾਲ ਤਿਆਰ ਹੋ ਕੇ ਆਏ ਸੀਗੇ, ਜਿਹਦੇ ਵਿੱਚ ਦੇਸੀ ਕੱਟੇ ਆਏ ਹੋਏ ਆ। ਔਰ ਇੱਥੇ ਤੱਕ ਕਿ ਝਾੜੂ ਦੇ ਕੈਂਡੀਡੇਟ ਨਿੱਕੂ ਭਾਰਤੀ ਨੇ ਜਿਹੜਾ ਇੱਕ ਮਾੜਾ ਆਨਸਰ ਆ, ਜਿੰਨਾ ਮਾੜਾ ਤੋਂ ਮਾੜਾ ਸ਼ਬਦ ਲਈ ਯੂਜ਼ ਕੀਤਾ ਜਾਵੇ, ਉਹਨੇ ਪੰਜਾਬ ਦੇ ਅਲੱਗ-ਅਲੱਗ ਕੋਨਿਆਂ ਦੇ ਵਿੱਚੋਂ ਗੈਂਗਸਟਰ ਬੁਲਾਏ ਹੋਏ ਆ। ਇਹ 30 ਤਰੀਕ ਨੂੰ ਮੈਨੂੰ ਨਹੀਂ ਲੱਗਦਾ ਕਿ ਜਿੰਨੀ ਦੇਰ ਤੱਕ ਇੱਥੇ ਪੈਰਾਮਿਲਟਰੀ ਫੋਰਸ ਨਹੀਂ ਆਂਦੀ, ਕੇਂਦਰ ਦੀ ਟੁਕੜੀ ਨਹੀਂ ਆਂਦੀ, ਇੱਥੇ ਚੁਣਾਵ ਸੰਪੰਨ ਸਹੀ ਤਰੀਕੇ ਨਾਲ ਹੋਣਗੇ।
ਕੀ ਲੱਗਦਾ ਕਿ ਹੁਣ ਜਿਹੜੇ ਕਿ ਵੱਡੇ ਵੱਡੇ ਨੇਤਾ ਆ ਰਹੇ ਨੇ ਤੇ ਅਗਲਾ ਰਣਨੀਤੀ ਕੀ ਰਹੇਗੀ ਤੁਹਾਡੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਸਾਹਿਬ ਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੇ ਕਿੰਨੇ ਕੁ ਜਾਣੇ ਵਿਅਕਤੀਆਂ ਨੇ ਹਮਲਾ ਕੀਤਾ ਉੱਥੇ?
ਜਿਹੜੇ ਉਹ 150 ਤੋਂ ਬੰਦਾ ਉੱਪਰ ਸੀਗਾ ਜੀ, ਠੀਕ ਆ। ਔਰ ਸਾਡੀ ਭੀੜ ਨੂੰ ਉਹਨਾਂ ਨੇ ਤਿੱਤਰ ਬਿੱਤਰ ਕਰਤਾ ਹਥਿਆਰਾਂ ਦੇ ਹਮਲੇ ਕਰਕੇ। ਔਰ ਜਿਹੜਾ ਉਹ ਤਾਂ ਮੈਂ ਥੱਲੇ ਆਪਣੇ ਬ੍ਰਦਰ ਨੂੰ ਬਚਾਉਣ ਲਈ ਜਾ ਰਿਹਾ ਸੀ, ਮੇਰੇ ਸਾਥੀਆਂ ਨੂੰ ਮੇਰੇ ਕਮਰੇ 'ਚ ਬੰਦ ਕਰਤਾ ਔਰ ਮੇਰਾ ਭਤੀਜਾ ਲਾਈਵ ਚਲਾ ਰਿਹਾ ਸੀ, ਇਹ ਵੀ ਨੀਚੇ ਚੱਲਾ ਸੀ ਮੇਰੇ ਬ੍ਰਦਰ ਨੂੰ ਬਚਾਉਣ ਲਈ। ਮੇਰੇ ਭਤੀਜੇ ਨੂੰ ਮੈਂ ਕਿਹਾ ਬੰਦ ਨਹੀਂ ਕਰਨਾ, ਲਾਈਵ ਚਲਾ, ਲਾਈਵ 'ਚ ਤਾਂ ਪਤਾ ਲੱਗ ਰਿਹਾ ਵੀ ਕੌਣ ਕੌਣ ਹਮਲਾਵਰ ਆ। ਔਰ ਮੈਨੂੰ ਸਾਰਿਆਂ ਦਾ ਪਤਾ, ਸਾਰਿਆਂ ਦੇ ਨਾਮ ਲਿਖਾਏ ਜਾਣਗੇ ਔਰ ਸਭ ਜਿੱਦਾਂ ਪਿੱਛੇ ਦੇ ਸੀਪੀ ਕਹਿੰਦੇ ਨੇ ਫੜੇ ਜਾਣਗੇ। ਚਹਿਲ ਸਾਹਿਬ ਨੂੰ ਗੱਲ ਨੂੰ ਲਾਗੂ ਕਰ ਦਿਓ ਕਿ ਸਭ ਫੜੇ ਜਾਣਗੇ।
ਚੋਣ ਇਲੈਕਸ਼ਨ ਦੇ ਦੌਰਾਨ ਤੁਸੀਂ ਕੈਂਪੇਨਿੰਗ ਕਰਦੇ ਸੀ ਕਿ ਕਿਸ ਤਰ੍ਹਾਂ ਲੱਗਦਾ ਮਾਹੌਲ ਤੇ ਗੁੰਡਾਗਰਦੀ ਕਿੱਦਾਂ ਨੰਗਾ ਨਾਚ ਨਚਾਇਆ ਗਿਆ ਤੁਹਾਨੂੰ?
ਹੁਣ ਦਹਿਸ਼ਤ ਤੇ ਗੁੰਡਾਗਰਦੀ ਦਾ ਨਾਚ ਮੇਰੀ ਵਿੱਕੀ ਸੋਤੇ ਦੀ ਫੇਸਬੁੱਕ ਤੇ ਲਾਈਵ ਚੱਲ ਰਿਹਾ ਵਾ ਔਰ ਤੁਸੀਂ ਲਾਈਵ ਦੇਖ ਸਕਦੇ ਹੋ। ਈਵਨ ਕਿ ਲਾਈਵ ਦੇ ਵਿੱਚ ਜਦੋਂ ਨਿੱਕੂ ਭਾਰਤੀ ਆਇਆ, ਉਹਨੂੰ ਪਤਾ ਲੱਗ ਗਿਆ ਵੀ ਲੱਗਦਾ ਇੱਕ ਅੱਧਾ ਮਰ ਗਿਆ ਜਾਂ ਕੈਂਡੀਡੇਟ ਹੀ ਮਰ ਗਿਆ। ਹੁਣ ਬੜਕਾ ਮਾਰ ਰਹੇ ਆ। ਮੇਰੇ ਟੈਲੀਫੋਨ ਤੇ ਰਿਕਾਰਡਿੰਗ ਨਹੀਂ ਹੈਗੀ, ਐਪਲ ਦਾ ਫੋਨ ਆ, ਮੇਰੇ ਫੋਨ ਦੇ ਉੱਤੇ ਰਿਕਾਰਡਿੰਗ ਨਹੀਂ ਲੱਗਦੀ। ਔਨ ਕਰ, ਸਪੀਕਰ ਔਨ ਕਰੋ ਜਰਾ। ਇਹ ਇੱਥੇ ਨਹੀਂ ਕਰਨਾ। ਬੜਕਾ ਮਾਰ ਰਹੇ ਆ, ਸਾਡੀ ਨਿੱਕੂ ਭਾਰਤੀ ਦੇ ਬੰਦੇ ਅੰਬੇਦਕਰ ਕਲੋਨੀ 'ਚ ਪਹੁੰਚ ਚੁੱਕੇ ਆ ਔਰ ਬੜਕਾ ਮਾਰ ਰਹੇ ਆ। ਸਮਾਂ ਦੇਖਿਓ ਜੀ ਕਿੰਨਾ ਹੋ ਗਿਆ, 8:15 ਹੋ ਗਿਆ ਔਰ ਸੀਪੀ ਸਾਹਿਬ ਨੂੰ ਲਗਭਗ ਪੌਣਾ ਘੰਟਾ ਹੋ ਗਿਆ। ਪੁਲਿਸ ਨਾਂ ਦੀ ਇੱਥੇ ਕੋਈ ਚੀਜ਼ ਨਹੀਂ ਹੈਗੀ। ਸੀਪੀ ਸਾਹਿਬ, ਜੇ ਤੁਸੀਂ ਸਰਕਾਰ ਦੇ ਐਦਾਂ ਹੀ ਨੁਮਾਇੰਦੇ ਬਣ ਕੇ ਚੱਲਣਾ ਵਾ, ਚੋਣ ਕਮਿਸ਼ਨ ਨੂੰ ਮੈਂ ਕਹਿਣਾ ਚਾਹੁੰਦਾ ਵੀ ਇੱਥੇ ਅਮਨ ਸ਼ਾਂਤੀ ਵਾਲੇ ਇਲੈਕਸ਼ਨ ਨਹੀਂ ਹੋ ਰਹੇ।
ਇਲੈਕਸ਼ਨ ਕਮਿਸ਼ਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੁਹਾਨੂੰ ਤਾਂ ਇਹ ਚਾਹੀਦਾ ਕਿ ਜਿੱਦਾਂ ਤੁਸੀਂ ਪਹਿਲਾਂ ਹੀ ਡਿਸਾਈਡ ਕਰ ਲਿਆ ਸਰਕਾਰ ਨੇ ਕਿ ਆਹ ਐਮਐਲਏ ਬਣ ਗਏ ਔਰ ਆਹ ਐਮਐਲਏਆਂ ਦੇ ਬਣਨ ਦੇ ਨਾਲ ਆਹ ਫਾਰਮ ਭਰੇ ਜਾਣੇ, ਆਹ ਇਹਨਾਂ ਨੇ ਜਿੱਤਣਾ ਵਾ, ਜਿਤਾ ਦਿਓ। ਇਹ ਜਨਤਾ ਨੂੰ ਮੈਨੂੰ ਸਬਕ ਨਹੀਂ ਮਿਲਣਾ, ਇਹ ਤੁਹਾਨੂੰ, ਤੁਹਾਡੇ ਐਮਐਲਏ ਨੂੰ, ਸੈਂਟਰ ਵਿਧਾਨ ਸਭਾ ਦੇ ਐਮਐਲਏ ਨੂੰ, ਇੱਥੇ ਦੇ ਕੈਂਡੀਡੇਟ ਨੂੰ ਜਿਨ੍ਹਾਂ ਨੇ ਹਮਲਾ ਕੀਤਾ, ਇਸ ਵਾਰਡ ਦੇ 30 ਨੰਬਰ ਲੋਕਾਂ ਦੇ ਪਤਾ ਲੱਗਣਾ ਕਿ ਹਮਲਾ ਤੁਹਾਡੀ ਰੂਹ ਤੇ, ਤੁਹਾਡੀ ਆਤਮਾ ਤੇ, ਤੁਹਾਨੂੰ ਦਹਿਸ਼ਤ ਦੇ ਮਾਹੌਲ 'ਚ ਲਿਆਉਣ ਲਈ ਕੀਤਾ ਗਿਆ ਵਾ।
ਸਰਦਾਰ ਸਿੰਘ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖੀ ਜਾਏਗੀ ਤੇ ਤਾਂ ਕਿ ਟੁਕੜਾ ਟੁਕੜਾ ਦੇ ਵਿੱਚ ਜਿਹੜਾ ਕੀ ਹੈ ਗਸ਼ਤਿੰਗ ਕੀਤੀ ਜਾਵੇ।
ਆ ASI Moti Nagari ਦਾ ਫੋਨ ਹੁਣ ਦੇਖੋ ਹੁਣ ਆ ਰਿਹਾ। ਔਰ ਸਿਰਫ ਆਈਓ ਸਾਹਿਬ ਬੋਲੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਵਿੱਕੀ, ਕੀ ਹਾਲ ਵੀਰੇ?
ਮੈਂ ਕਿਹਾ ਹਮਲਾ ਹੋ ਗਿਆ, ਤੁਸੀਂ ਭਰਾ ਕਹਿ ਰਹੇ ਹੋ, ਵੀਰ ਕਹਿ ਰਹੇ ਹੋ, ਵੀਰ ਤੇ ਭਰਾ ਤੇ ਫੈਮਿਲੀ ਤੇ ਹਮਲਾ ਹੋ ਗਿਆ, ਚਲਦੀ ਕੰਪੇਨ 'ਚ ਹਮਲਾ ਹੋਇਆ। ਤੁਸੀਂ ਮੇਰੀ ਫੇਸਬੁੱਕ ਆਈਡੀ ਖੋਲ ਕੇ ਦੇਖ ਸਕਦੇ ਹੋ।
ਕਿੱਥੇ ਹੋਇਆ ਵੀਰੇ?
ਮੋਤੀ ਨਗਰ ਥਾਣਾ ਪੈਂਦਾ, ਡਾਕਟਰ ਅੰਬੇਦਕਰ ਕਲੋਨੀ ਪੈਂਦੀ ਹੈ। ਅਸੀਂ ਚੀਮਾ ਚੌਂਕ ਆ ਗਏ ਹੋਏ ਹਾਂ ਔਰ ਸੀਪੀ ਸਾਹਿਬ ਨੂੰ ਪੌਣਾ ਘੰਟਾ ਹੋ ਗਿਆ ਫੋਨ ਕਰਦੇ ਨੂੰ, ਆਈਓ ਸਾਹਿਬ। ਪੌਣੇ ਘੰਟੇ 'ਚ ਉਹਨਾਂ ਨੂੰ ਲੋਕੇਸ਼ਨ ਵੀ ਪਾਤੀ, ਦੱਸ ਵੀ ਦਿੱਤਾ ਔਰ ਉਹਨਾਂ ਨੇ ਥਾਣਾ ਵੀ ਪੁੱਛਿਆ, ਪਰ 8:15 ਹੋ ਗਿਆ, ਪੌਣੇ ਘੰਟੇ 'ਚ ਪੁਲਿਸ ਨਹੀਂ ਪਹੁੰਚੀ ਹਲੇ ਤੱਕ। ਜੇ ਤੁਸੀਂ ਵੀ ਆਉਂਗੇ ਤਾਂ ਵੀ ਨਹੀਂ ਅਸੀਂ ਜਾਣਾ, ਕਿਉਂਕਿ ਸਾਨੂੰ ਸਿਕਿਉਰਿਟੀ ਚਾਹੀਦੀ ਇੱਥੇ, ਪੁਖਤਾ ਸਿਕਿਉਰਿਟੀ ਤੁਹਾਡੇ ਵੱਲੋਂ ਨਹੀਂ ਚਾਹੀਦੀ। ਆਪਾਂ ਨੂੰ ਪੰਜਾਬ ਪੁਲਿਸ ਤੇ ਯਕੀਨ ਨਹੀਂ ਰਿਹਾ, ਨਾ ਸਰਕਾਰ ਤੇ ਯਕੀਨ ਰਿਹਾ। ਸਾਡੀ ਰਵਨੀਤ ਬਿੱਟੂ ਜੀ ਪਾਰਟੀ ਦੇ ਲੋਕ ਸਾਨੂੰ ਲੈ ਜਾਣ, ਅਸੀਂ ਚਲੇ ਜਾਵਾਂਗੇ, ਪਰ ਪੰਜਾਬ ਪੁਲਿਸ ਤੇ ਸਾਨੂੰ ਯਕੀਨ ਨਹੀਂ ਰਿਹਾ, ਕਿਉਂਕਿ ਤੁਸੀਂ ਪੌਣੇ ਘੰਟੇ ਤੋਂ ਤੁਹਾਡਾ ਨਾ ਕੋਈ ਐਸਐਚਓ ਸਾਹਿਬ ਆਇਆ, ਨਾ ਏਸੀਪੀ ਸਾਹਿਬ ਆਏ, ਨਾ ਹੀ ਕੋਈ ਹੋਰ ਅਧਿਕਾਰੀ ਆਇਆ ਇੱਥੇ।
ਅਸੀਂ ਉੱਥੇ ਹੀ ਆ ਗਏ ਮੌਕੇ ਤੇ, ਮੈਂ ਤਾਂ ਹੀ ਤੁਹਾਨੂੰ ਫੋਨ
ਮੈਂ ਮੌਕੇ ਤੇ ਨਹੀਂ, ਚੀਮਾ ਚੌਂਕ 'ਚ ਸਾਡਾ ਦਫ਼ਤਰ ਆ, ਚੀਮਾ ਚੌਂਕ ਸਾਡਾ ਦਫ਼ਤਰ ਆ ਨਾ, ਇੱਥੇ ਦਫ਼ਤਰ ਆਓ। ਅਸੀਂ ਮੈਡੀਕਲ ਕਰਾਉਣ ਜਾਣਾ, ਮੇਰੇ ਬ੍ਰਦਰ ਨੂੰ ਐਡਮਿਟ ਕਰਾਉਣਾ, ਉਹਦੇ ਖੂਨ ਲਹੂ ਲੁਹਾਨ ਕਰਤਾ ਹੋਇਆ ਵਾ।
ਉੱਥੇ ਹਸਪੀਟਲ ਲੈ ਕੇ ਗਏ ਤੁਸੀਂ?
ਅਸੀਂ ਹਸਪੀਟਲ ਲੈ ਕੇ ਨਹੀਂ ਗਏ। ਮੈਨੂੰ ਪਤਾ ਲੱਗਿਆ ਗੈਂਗਸਟਰ ਜਿਹੜੇ ਬੰਦੇ ਆ, ਮੇਰੇ ਵੀ ਸੋਰਸ ਹੈਗੇ ਆ, ਮੈਨੂੰ ਵੀ ਪਤਾ ਵਾ ਕਿ ਦਫ਼ਤਰ ਤੋਂ ਥੋੜੀ ਦੂਰੀ ਤੇ ਉਹ ਹਥਿਆਰਾਂ ਨਾਲ ਖੜੇ ਆ, ਪਲੱਸ ਉੱਥੇ ਖੜੇ ਆ ਆਪਣਾ ਮੌਕੇ ਤੇ ਸਿਵਲ ਹਸਪਤਾਲ ਖੜੇ ਆ। ਅਸੀਂ ਆਪਣੀ ਲਾਸ਼ਾਂ ਵਿਛਵਾ ਕੇ ਜਾਣਾ ਚਾਹੁੰਦੇ, ਤੁਸੀਂ ਚਲੇ ਜਾਂਦੇ ਕਹਿੰਦੇ ਤੋਂ। ਜੇ ਤੁਸੀਂ ਕਹਿੰਦੇ ਅਸੀਂ ਉੱਥੇ ਚਲੇ ਜਾਂਦੇ ਆ, ਇਹਦਾ ਜਾਨੋ ਮਾਲ ਦਾ ਨੁਕਸਾਨ ਜਿਹੜਾ।
ਮੇਰੀ ਇੱਕ ਮਿੰਟ ਵਿੱਕੀ, ਮੇਰੀ ਗੱਲ ਸੁਣ ਮੇਰਾ ਵੀਰੇ, ਜੇ ਤੁਸੀਂ ਮੈਡੀਕਲ ਕਰਾ ਕੇ ਆਪਾਂ ਪਰਚਾ ਦਰਜ ਕਰ ਦੇਣਾ ਹੁਣੇ।
ਮੇਰੀ ਗੱਲ ਸੁਣੋ, ਇਹ ਜਿੰਨੀ ਦੇਰ ਤੱਕ ਤੁਸੀਂ ਇੱਥੇ ਨਹੀਂ ਆਉਂਦੇ, ਅਸੀਂ ਸਿਵਲ ਹਸਪਤਾਲ ਨਹੀਂ ਜਾਣਾ। ਅਗਰ ਸਾਡੀ ਪੰਜਾਬ ਸਰਕਾਰ ਦਾ ਨੁਮਾਇੰਦਾ ਕੋਈ ਨਾ ਆਵੇ, ਸਾਨੂੰ ਅਸੀਂ ਸਿੰਪਥੀ ਵੀ ਨਹੀਂ ਲੈਣੀ। ਉਹਨਾਂ ਨੇ ਵੱਡੇ ਵੱਡੇ ਬੰਦਿਆਂ ਨੂੰ ਮਰਵਾਤਾ, ਅਸੀਂ ਕੀ ਜੀ, ਅਸੀਂ ਕਾਮਨ ਮੈਨ ਆ, ਕੋਈ ਗੱਲ ਨਹੀਂ। ਹਾਂ, ਪੁਲਿਸ ਪ੍ਰਸ਼ਾਸਨ ਸਿਕਿਉਰਿਟੀ ਦੀ ਜ਼ਿੰਮੇਵਾਰੀ ਲਵੇ, ਅਸੀਂ ਭੇਜ ਰਹੇ ਹਾਂ ਨਾਲ, ਉਹਦੀ ਜ਼ਿੰਮੇਵਾਰੀ ਲਵੇ। ਇਸ ਤੋਂ ਇਲਾਵਾ 30 ਤਰੀਕ, 21 ਤਰੀਕ ਨੂੰ ਅਮਨ ਅਮਾਨ ਦੇ ਨਾਲ ਪੈਰਾਮਿਲਟਰੀ ਫੋਰਸ ਆ ਕੇ ਇੱਥੇ ਇਲੈਕਸ਼ਨ ਕਰਵਾਵੇ, ਅਸੀਂ ਫੇਰ ਇੱਥੋਂ ਜਾਣਾ ਵਾ। ਪਲੱਸ ਇਹਦੇ ਵਿੱਚ ਜੇ ਤੁਸੀਂ ਨਹੀਂ ਆਉਂਦੇ, ਮੈਨੂੰ ਕੋਈ ਦੁੱਖ ਦਰਦ ਨਹੀਂ ਹੈਗਾ, ਕੋਈ ਦਿੱਕਤ, ਤੁਹਾਡੇ ਤੇ ਵੀ ਪ੍ਰੈਸ਼ਰ ਆ, ਮੈਨੂੰ ਸਾਰਾ ਪਤਾ। ਅਸੀਂ ਸਾਡੇ ਪਾਰਟੀ ਦੇ ਨੁਮਾਇੰਦੇ ਆਏ, ਅਸੀਂ ਚਲੇ ਜਾਵਾਂਗੇ।
ਵਿੱਕੀ, ਮੇਰੀ ਗੱਲ, ਮੇਰਾ ਸਾਨੂੰ ਪਤਾ ਲੱਗਿਆ, ਸੁਣ ਲਾ, ਤਾਂ ਹੀ ਮੈਂ ਤੁਹਾਡਾ ਫੋਨ ਲਾਇਆ, ਮੇਰੇ ਕੋਲ ਨੰਬਰ ਆਇਆ ਤੁਹਾਡਾ, ਮੈਂ ਤਾਂ ਹੀ ਤੁਹਾਨੂੰ ਫੋਨ ਕਰ ਰਿਹਾ।
ਹੁਣ ਤੁਸੀਂ ਜੇ ਡਿਊਟੀ ਦਾ ਤੁਸੀਂ ਡਿਊਟੀ ਦਾ ਅਫਸਰ ਹੈਗੇ ਹੋ ਤੇ ਫਿਰ ਇੱਥੇ ਚੀਮਾ ਚੌਂਕ, ਚੀਮਾ ਚੌਂਕ ਸਾਡੇ ਦਫ਼ਤਰ ਆ ਜਾਓ ਨਾ, ਸਾਡਾ ਚੋਣ ਮੁੱਖ ਚੋਣ ਦਫ਼ਤਰ ਚੀਮਾ ਚੌਂਕ 'ਚ ਆ।
ਕੀ ਗੱਲ ਹੋਈ ਆ? ਅੱਛਾ, ਆਪਣੇ ਬੰਦੇ ਜਿਹੜੇ ਇੰਜਰਡ ਹੈਗੇ ਆਪਣੇ ਇੱਥੇ?
ਮੇਰਾ ਰੀਅਲ ਬ੍ਰਦਰ ਹੈ, ਮੇਰਾ ਰੀਅਲ ਬ੍ਰਦਰ ਹੈ ਉਹ ਜਿੱਤੇ ਹਮਲਾ ਹੋਇਆ ਔਰ ਚੱਲਦੀ ਕੰਪੇਨ 'ਚ ਲਾਈਵ ਚੱਲ ਰਿਹਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੈਂਪੇਨਿੰਗ ਦੇ ਦੌਰਾਨ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ ਵੈ ਵਿਰੋਧੀ ਧਿਰਾਂ ਤੇ ਵੀ, ਜਿਹੜਾ ਕੀ ਹੈ ਗੱਲਬਾਤ ਸੁਣਾਂਗੇ ਐਸਐਚਓ ਸਾਹਿਬ ਜਿਹੜੇ ਮੋਤੀ ਨਗਰ ਥਾਣੇ ਦੇ।
ਲਾਈਵ ਦੇ ਵਿੱਚ
ਸੀਗਾ ਮੌਕੇ ਤੇ, ਤੁਸੀਂ ਫੋਨ ਕਰ ਰਹੇ ਸੀ, ਚਲੋ ਤੁਸੀਂ ਚਲੇ ਗਏ ਸੀ। ਤੁਸੀਂ ਐਂ ਕਰੋ, ਆਪਣੇ ਮੁੰਡੇ ਦੇ ਜਿਹਦੇ ਸੱਟ ਲੱਗੀ ਆ, ਜੇ ਜ਼ਿਆਦਾ ਸੱਟ, ਤੁਸੀਂ ਤਾਂ ਮੈਡੀਕਲ ਕਰਾਓ, ਜੋ ਔਨ ਮੈਰਿਟ ਬਣਦਾ ਆਪਾਂ ਪਰਚਾ ਦੇ ਦਿੰਦੇ ਆ।
ਸਰ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ। ਇੱਥੋਂ ਸਿਵਲ ਹਸਪਤਾਲ ਤੱਕ ਕੀ ਇਹਦੀ ਗਰੰਟੀ ਆ ਕਿ ਅਸੀਂ ਸਹੀ ਪਹੁੰਚ ਜਾਵਾਂਗੇ?
ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਮੈਂ ਥਾਣੇਦਾਰ ਨਾਲ ਭੇਜ ਦਿੰਦਾ ਯਾਰ, ਐਡੀ ਕੋਈ ਗੱਲ ਨਹੀਂ, ਭੇਜ ਦਿੰਦਾ।
ਭੇਜੋ ਨਾ, ਆਪਣੀ ਗੱਡੀ ਭੇਜੋ, ਸਾਨੂੰ ਲਿਜਾਣਾ, ਅਸੀਂ ਮੈਡੀਕਲ ਕਰਾਈਏ, ਸਾਨੂੰ ਸਮਝ ਆਵੇ, ਗੱਲ ਵੀ ਸਮਝ ਹੈਗੀ ਆ।
ਮੈਡੀਕਲ ਕਰਾਓ ਤੁਸੀਂ, ਮੈਡੀਕਲ। ਕੋਈ ਨਹੀਂ, ਮੈਂ ਕਰਵਾ। ਹਾਂ, ਨਹੀਂ ਨਹੀਂ, ਕੋਈ ਨਾ, ਮੈਡੀਕਲ ਕਰਾਓ ਤੁਸੀਂ, MLR ਕਟਾਓ, ਆਪਾਂ ਪਰਚਾ ਦਿੰਦੇ ਹਾਂ।
SHO ਸਾਹਿਬ, ਜਿਨ੍ਹਾਂ ਨੇ ਕੀਤਾ ਨਾ ਉਹ ਗੈਂਗਸਟਰ ਨੇ ਔਰ ਉਹਨਾਂ ਦੇ ਪਹਿਲਾਂ ਹੀ ਆਲਰੇਡੀ 10 10 15 15 ਪਰਚੇ ਚੱਲਦੇ ਪਏ ਆ ਔਰ ਦੇਸੀ ਕੱਟਿਆਂ ਦੇ ਵੀ ਪਰਚੇ ਚੱਲਦੇ ਪਏ ਆ।
ਤੁਸੀਂ ਮੇਰੀ ਬੇਨਤੀ ਸੁਣਿਓ, ਤੁਸੀਂ MLR ਤੱਕ ਕਟਾ ਕੇ ਲਿਆਓ, ਆਪਾਂ ਪਰਚਾ ਦਿੰਦੇ ਹਾਂ।
ਠੀਕ ਆ, ਤੁਸੀਂ ਭੇਜੋ, ਆਪਣਾ ਬੰਦੇ ਭੇਜੋ, ਆਪਣੀ ਫੋਰਸ ਭੇਜੋ, ਅਸੀਂ ਜਾਂਦੇ ਆ।
ਤੁਸੀਂ ਮੈਡੀਕਲ ਕਰਾ ਲਓ।
ਸਰ, ਮੈਡੀਕਲ ਕਰਾਉਣ ਦਾ ਮਤਲਬ ਇਹ ਆ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਅਸੀਂ ਜਾਈਏ ਤੇ ਹਮਲਾ ਹੋ ਜਾਵੇ ਸਾਡੇ ਤੇ। ਤੁਹਾਡੇ ਬੰਦੇ ਆਣਗੇ, ਅਸੀਂ ਸਾਡੀ ਪਾਰਟੀ ਦੇ ਨੁਮਾਇੰਦੇ ਆ ਜਾਣ ਜਾਂ ਤੁਹਾਡੀ ਫੋਰਸ ਆ ਜਾਏ, ਅਸੀਂ ਜਾਣ ਨੂੰ ਤਿਆਰ ਆ।
ਕੋਈ ਨੀ, ਤੁਸੀਂ ਮੈਡੀਕਲ ਕਰਾਓ, ਆਪਾਂ ਪਰਚਾ ਦਿੰਦੇ ਹਾਂ। ਠੀਕ ਹੈ, ਮੈਂ ਭੇਜ ਦਿੰਦਾ, ਕੋਈ ਨਾ ਥਾਣੇਦਾਰ ਭੇਜ।
ਠੀਕ, ਕੋਈ ਗੱਲ ਨਹੀਂ ਸਰ, ਅਸੀਂ ਵੇਟ ਕਰ ਰਹੇ ਹਾਂ, ਜਦੋਂ ਕੋਈ ਆਊਗਾ ਅਧਿਕਾਰੀ ਤੇ ਅਸੀਂ ਫੇਰ ਹੀ ਜਾਵਾਂਗੇ। ਤੁਹਾਡੇ ਪੰਜਾਬ ਪੁਲਿਸ ਦੇ ਜੇ ਅਧਿਕਾਰੀ ਆਂਦੇ ਤੇ ਅਸੀਂ ਜਾਣ ਨੂੰ ਤਿਆਰ ਆ।
ਓਕੇ।
ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕੁਝ।
ਪੁਲਿਸ ਨੂੰ ਪ੍ਰੈਸ਼ਰ ਆ, ਪੰਜਾਬ ਪੁਲਿਸ ਨੂੰ ਪ੍ਰੈਸ਼ਰ ਆ ਕਿ ਤੁਸੀਂ ਬਿਨਾਂ ਮੈਡੀਕਲ ਕਰਾਓ, ਤੁਸੀਂ ਮੈਡੀਕਲ ਕਰਾਓ। ਇਹ ਨਹੀਂ ਕਹਿ ਰਹੇ ਵੀ ਅਸੀਂ ਪੁਲਿਸ ਭੇਜ ਰਹੇ ਹਾਂ ਇੱਥੇ। ਇਹਦਾ ਮਤਲਬ ਵੀ ਕੋਈ ਨਾ ਕੋਈ ਪੁਲਿਸ ਪ੍ਰਸ਼ਾਸਨ ਨੂੰ ਦਬਾਅ ਆ ਮੌਜੂਦਾ ਸਰਕਾਰ ਦਾ ਔਰ ਡਰ ਵਾ, ਦਹਿਸ਼ਤ ਦੇ ਵਿੱਚ ਮੇਰਾ ਪਰਿਵਾਰ ਤੇ ਮੈਨੂੰ ਤਾਂ ਚਲੋ ਕੋਈ ਗੱਲ ਨਹੀਂ, ਮੈਂ ਤਾਂ ਮਤਲਬ ਮੌਤ ਦਾ ਖੌਫ ਉਦੋਂ ਹੀ ਕੱਢਤਾ ਸੀ ਜਿੱਦਣ ਮੈਂ ਕਾਰਪੋਰੇਸ਼ਨ ਦੇ ਸਕੈਂਡਲ ਕੱਢੇ ਸੀ, ਤੇ ਇਹਨਾਂ ਲੋਕਾਂ ਨੇ ਕੀ ਮਾਰਨਾ ਸਾਨੂੰ। ਤੇ ਇਸ ਕਰਕੇ ਮੈਂ ਮੈਡੀਕਲ ਕਰਾਉਣ ਤਾਂ ਤਾਂ ਜਾਊਂਗਾ ਜੇ ਸਾਡੀ ਪਾਰਟੀ ਦੇ ਅਧਿਕਾਰੀ ਕੋਈ ਆ ਜਾਣਗੇ ਜਾਂ ਪੰਜਾਬ ਪੁਲਿਸ ਇੱਥੇ ਆਊਗੀ। ਉਸ ਤੋਂ ਬਾਅਦ ਸਾਨੂੰ ਸਿਕਿਉਰਿਟੀ ਜਿਹੜੀ ਪਹਿਲਾਂ ਹੀ ਮੇਰੀ ਦਰਖਾਸਤ ਪੈਂਡਿੰਗ ਪਈ ਆ, ਨਾ ਮੇਰਾ ਅਸਲਾ ਇਹਨਾਂ ਨੇ ਜਾਰੀ ਕੀਤਾ ਤੇ ਨਾ ਹੀ ਮੇਰੇ ਪਰਿਵਾਰ ਮੈਨੂੰ ਕੋਈ ਸਿਕਿਉਰਿਟੀ ਦਿੱਤੀ ਆ। ਕੱਲ ਨੂੰ ਮੇਰੀ ਮੌਤ ਦੇ ਜ਼ਿੰਮੇਵਾਰ ਪ੍ਰਸ਼ਾਸਨ ਲੁਧਿਆਣਾ, CP ਸਾਹਿਬ, ਤੁਹਾਡਾ ਪ੍ਰਸ਼ਾਸਨ ਹੋਊਗਾ ਔਰ ਪੰਜਾਬ ਸਰਕਾਰ ਹੋਊਗੀ।
ਬਿਲਕੁਲ, ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨੇ ਕੀ ਸ਼ਰਾਰਤੀ ਅਨਸਰਾਂ ਵੱਲੋਂ ਜਦੋਂ ਵਿੱਕੀ ਸਹੋਤਾ, ਜਿਹੜੇ ਕਿ ਉਮੀਦਵਾਰ ਨੇ
ਨਿੱਕੂ ਭੈਣ ਦੀ ਮੌਕੇ ਤੇ ਆਇਆ।
BJP ਦੇ ਉਮੀਦਵਾਰ ਨੇ, ਜਿਹੜੇ ਕਿ BJP ਦੇ ਉਮੀਦਵਾਰ ਨੇ, ਉਹਨਾਂ ਦੇ ਭਰਾ ਤੇ ਜਿਹੜਾ ਕੀ ਆ ਹਮਲਾ ਕੀਤਾ ਗਿਆ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਾਈ ਜੀ, ਕਿੰਨੇ ਕੁ ਜਾਣੇ ਸੀਗੇ ਤੁਹਾਡੇ ਤੇ ਹਮਲਾ ਹੋਇਆ ਤੇ ਕੀ ਮਾਮਲਾ ਕੀ ਹੋਇਆ ਸੀ ਉੱਥੇ ਕਰਕੇ ਗੱਲਬਾਤ ਕੀ ਹੋਈ ਸੀਗੀ?
10 ਜਣੇ ਤਾਂ ਮੇਰੇ ਤੇ ਹਮਲਾ ਕਰੇ ਰਹੇ ਸੀ। ਮੈਂ ਚੌਂਕ ਦੇ ਵਿੱਚ ਹੀ ਉੱਥੇ ਹੀ ਖੜਾ ਸੀ, ਲਾਈਵ ਚੱਲਦੀ ਸੀ, ਲਾਈਵ 'ਚ ਪਤਾ ਲੱਗ ਜਾਣਾ ਤੁਹਾਨੂੰ। ਮੈਂ ਤਾਂ ਆਪਣੇ ਆਪ ਨੂੰ ਬਚਾ ਰਿਹਾ ਸੀ, ਮੈਂ ਤਾਂ ਆਪਣੇ ਆਪ ਨੂੰ ਬਚਾ ਰਿਹਾ ਸੀ।
ਕੀ ਕੀ ਸੀਗੇ ਹਥਿਆਰ ਉਹਨਾਂ ਦੇ ਕੋਲੋਂ?
ਉਹਨਾਂ ਕੋਲ ਦੇਸੀ ਕੱਟੇ ਵੀ ਸੀ, ਟੋਕੇ ਵੀ ਸੀ, ਡਾਂਗਾ ਵੀ ਸੀ, ਤਿੰਨੇ ਹੀ ਚੀਜ਼ਾਂ ਉਹਨਾਂ ਕੋਲ ਹੈਗੀਆਂ ਸੀ। ਜਿਹਨੇ ਤੇ ਮੇਰੇ ਨਾਲ ਹਮਲਾ ਕੀਤਾ, ਤਿੰਨੇ ਚੀਜ਼ਾਂ ਸੀ ਆਲਰੇਡੀ।
ਕੋਈ ਭਾਜੀ, ਮਹਿਲਾਵਾਂ ਵੀ ਵਿੱਚ ਹੋਣੀਆਂ?
ਮੇਰੀ ਮਦਰ ਸੀ, ਮੇਰੀ ਮਦਰ ਨੂੰ ਪੁੱਛੋ।
ਕਿੰਨੀਆਂ 40-50 ਜਣਾ।
35 40 ਲੇਡੀਜ਼ ਸੀਗੀਆਂ, ਉਹ ਲੇਡੀਜ਼ ਵਿਚਾਰੀਆਂ ਡਰਦੀਆਂ ਘਰਾਂ ਚ ਰਹਿ ਗਈਆਂ।
ਕੀ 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 ਮਾਮਲਾ ਹੈ?
ਦੇਖੋ ਜੀ, ਸਾਡੇ ਅਸੀਂ ਆਰਾਮ ਨਾਲ ਆਪਣੇ ਨਾਲ ਕੰਪਲੇਂਟ ਕਰ ਰਹੇ ਸੀਗੇ, ਠੀਕ ਆ। ਮੇਰੇ ਮੁੰਡਿਆਂ ਦੇ ਨਾਲ ਨਾਲ ਮੈਂ ਸੀਗੀ। ਜਦੋਂ ਮੇਰੇ ਮੁੰਡੇ ਨੇ ਪਹਿਲਾਂ ਤੇ ਇਹਦੇ ਪਿਸਤੌਲ ਮਾਰਨ ਲੱਗੇ, ਠੀਕ ਆ, ਪੌੜੀਆਂ 'ਚ ਉਤਰਿਆ ਤਾਂ ਮੈਂ ਕਿਹਾ ਵਿੱਕੀ ਇਕੱਲਾ ਰਹਿ ਗਿਆ ਪਿੱਛੇ, ਇਹ ਉਹਨਾਂ ਨਾਲ ਹੀ ਪਿਸਤੌਲਾਂ ਕੱਢ ਲਈਆਂ, ਮਾਰਨ ਲੱਗੇ। ਇਹ ਬੋਲਿਆ, ਚਲਾਈਆਂ, ਮੇਰੇ ਪੋਤੇ ਨੇ ਫੜ ਲਿਆ, ਠੀਕ ਆ, ਉੱਪਰ ਨੂੰ ਹੱਥ ਕਰਤੇ। ਫੇਰ ਅੱਗੇ ਆ ਕੇ ਅਸੀਂ ਨਹੀਂ ਲੜਾਈ ਕੋਈ ਨਾ ਉੱਤਰ ਵੀ ਨਹੀਂ ਦਿੱਤਾ ਮੂੰਹ ਦੇ ਵਿੱਚੋਂ, ਅਸੀਂ ਸਿੱਧੇ ਤੁਰ ਪਏ। ਫੇਰ ਅਸੀਂ ਆਪਣਾ ਪ੍ਰਚਾਰ ਕਰਨ ਲੱਗ ਗਏ। ਪ੍ਰਚਾਰ ਕਰਦੇ ਕਰਦੇ ਅਸੀਂ ਗਏ ਤੇ ਅੱਗੇ ਮੇਰੇ ਮੁੰਡੇ ਨੂੰ ਫੜ ਲਿਆ। ਅਸੀਂ ਮਹਿਲਾ ਸਾਰੀਆਂ ਉੱਥੇ ਖੜੀਆਂ ਸੀ, ਜਦੋਂ ਇਹਨੂੰ ਮਾਰੇ ਨੱਠ ਨੱਠ ਕੇ ਗਏ ਤਾਂ ਉਹਨਾਂ ਨੂੰ ਸਾਨੂੰ ਅੱਗੇ ਜਾਣ ਦਾ ਮੌਕਾ ਹੀ ਨਹੀਂ ਦਿੱਤਾ ਹੈ।
ਕਿਹੜੇ ਮਹੱਲੇ 'ਚ ਹੋਏ ਆ?
ਅਜਾ ਸੱਭਰਵਾਲ, ਉਹਦਾ ਮੁੰਡਾ, ਠੀਕ ਆ, ਤੇ ਉਹਦੇ ਉਹਦੇ ਤਿੰਨ ਚਾਰ ਪੰਜ ਜਣੇ ਸੀਗੇ।
ਕਿਹੜੇ ਮਹੱਲੇ 'ਚ ਹੋਇਆ ਵਾਰਦਾਤ?
ਆ ਆਪਣੇ ਘੋੜਾ ਕਲੋਨੀ।
BJP ਉਮੀਦਵਾਰ ਤੇ ਜਿਹੜਾ ਕਿ ਹਮਲਾ ਆਇਆ, ਉਹਨਾਂ ਨੇ ਆਰੋਪ ਲਗਾਉਂਦੇ ਹੋਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਿੱਕੂ ਭਾਰਤੀ ਤੇ ਗੰਭੀਰ ਆਰੋਪ ਲਗਾਏ ਨੇ। ਮਾਮਲਾ ਜਾਣ ਲੈਣੇ ਮੇਰੇ ਨਾਲ ਜੁੜ ਚੁੱਕੇ ਨੇ। ਮਾਮਲਾ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਤੁਹਾਡੇ ਕੁਝ ਵਿਅਕਤੀ, ਅਣਪਛਾਤੇ ਵਿਅਕਤੀ ਇਹ ਘੋੜੇ ਕਲੋਨੀ ਦੇ ਵਿੱਚ ਗਏ ਸੀਗੇ ਪ੍ਰਚਾਰ ਦੌਰਾਨ, ਉਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ। ਉਹਨਾਂ ਦਾ ਇਹ ਦਾਅਵਾ ਹੈ ਕਿ ਨਿੱਕੂ ਭਾਰਤੀ ਨੇ ਹਮਲਾ ਕਰਾਇਆ।
ਸਾਡੇ ਕੋਲ ਇੱਕ ਹੀ ਚੀਜ਼ ਦਾ ਪ੍ਰੂਫ ਆ। ਜਦੋਂ ਅਸੀਂ ਬੰਟੀ ਢਾਬੇ ਦੇ ਸਾਡੀ ਬੈਲਟੀ ਦੀ ਮੀਟਿੰਗ ਚੱਲ ਰਹੀ ਸੀ, ਉਸ ਤੋਂ ਬਾਅਦ ਅਸੀਂ ਇੱਥੇ ਆਏ ਆ। ਸਾਡੀ ਡੋਰ ਟੂ ਡੋਰ ਸੀਗਾ। ਉੱਥੇ ਲੜਾਈ ਅੱਧਾ ਘੰਟਾ ਪੌਣਾ ਘੰਟਾ ਪਹਿਲਾਂ ਹੋ ਚੁੱਕੀ ਆ। ਸਾਰਾ ਕੁਝ ਸਾਡੇ ਕੋਲ ਆਨਲਾਈਨ ਪ੍ਰੂਫ ਹੈਗਾ। ਇਹ ਮੈਨੂੰ ਗੇਟ ਤੇ ਟੱਕਰਿਆ, ਮੈਂ ਕਿਹਾ ਵੀ ਕੀ ਕੀ ਹੋਇਆ? ਮੇਰੀ ਰਿਕਾਰਡਿੰਗ ਵੀ ਹੈਗੀ ਆ, ਸਾਡੇ ਕੋਲ ਵੀਡੀਓ ਵੀ ਹੈ। ਇਹਨਾਂ ਨੇ ਆਪ ਬਣਾਈ ਆ, ਅਸੀਂ ਤਾਂ ਬਣਾਈ ਵੀ ਨਹੀਂ ਆ। ਵੀ ਮੈਂ ਕਿਹਾ ਕੀ ਹੋਇਆ ਭਰਾ? ਮੈਂ ਕਿਹਾ ਲੜਾਈ ਝਗੜਾ ਨਾ ਕਰੋ, ਮੈਂ ਹੱਥ ਜੋੜਦਾ, ਇਲੈਕਸ਼ਨ ਟਾਈਮ ਆ। ਬਸ ਇੰਨੀ ਗੱਲ ਹੋਈ ਆ ਬਸ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਇਹ ਸਭ ਕੁਝ ਆਪ ਕਰਾਇਆ ਗਿਆ ਜਾਂ ਕਿੱਦਾਂ, ਕੀ ਸਿਸਟਮ ਹੈ?
ਆਪ ਨਾ ਕਰਾਇਆ ਹੁੰਦਾ ਤੇ ਮੇਰਾ ਨਾਮ ਕਿਉਂ ਲੈਂਦਾ? ਠੀਕ ਆ, ਬਸ ਉਹ ਡਰੇ ਪਏ ਨੇ। ਮੇਰਾ ਉਹਨਾਂ ਦੇ 100 ਬਰਾਬਰ ਇੱਕ ਇੱਕ ਵਲੰਟੀਅਰ ਹੈਗਾ। ਉਹ 100 ਖੜਾ ਕਰ ਲੈਣ, ਮੇਰਾ ਇੱਕ ਸ਼ੇਰ ਹੀ ਬਹੁਤ ਆ। ਮੇਰੇ ਕੋਲ ਇੱਦਾਂ ਦੇ ਬੰਦੇ ਨੇ, ਇੱਦਾਂ ਦਾ ਗਰੀਬਾਂ ਦੀ ਮੇਰੇ ਨਾਲ ਦੁਆਵਾਂ ਨੇ ਵੀ ਨਿੱਕੂ ਭਾਰਤੀ ਇੱਕ ਨੰਬਰ ਤੇ ਜਿੱਤੂਗਾ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਸਾਡੀ ਜਿੱਤ ਦੇ ਦੇਖਦੇ ਦੌਰਾਨ ਨਿੱਕੂ ਭਾਰਤੀ ਕੋ ਦੇਖਿਆ ਨਹੀਂ ਜਾ ਰਿਹਾ ਤੇ ਉਹ ਇਹ ਹਮਲੇ ਕਰਵਾ ਰਿਹਾ।
ਉਹ ਇੱਕ ਨੂੰ ਪਤਾ ਲੱਗ ਜੂਗਾ ਨਾ ਕੀ ਸੱਚ ਆ ਕੀ ਝੂਠ ਆ। ਗੱਲਾਂ ਕਹਿਣ ਨਾਲ ਬਹੁਤ ਕੁਝ ਹੁੰਦਾ। ਇਹ ਇੱਕ ਹੀ ਨੂੰ ਰਿਜ਼ਲਟ ਪਤਾ ਲੱਗ ਜੂਗਾ, ਬਾਕੀ ਕੁਝ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈਗਾ, ਤਾਂ ਬੁਖਲਾਏ ਪਏ ਨੇ ਪੂਰਾ, ਇਸ ਲਈ।
ਤੁਸੀਂ ਮਿਲੇ ਸੀ ਉਹਨੂੰ ਪ੍ਰਚਾਰ ਦੌਰਾਨ? ਮਿਲਣ ਗਏ ਸੀ?
ਮੇਰੇ ਪ੍ਰਚਾਰ ਦੌਰਾਨ ਨਹੀਂ ਹੋਈ ਪਹਿਲਾਂ। ਸੋ ਮੇਰੀ ਅੱਜ ਕਲੋਨੀ ਦੇ ਬਾਹਰ ਜਦੋਂ ਲੜਾਈ ਝਗੜਾ ਅੱਧਾ ਘੰਟਾ ਪਹਿਲਾਂ ਹੋ ਚੁੱਕਿਆ ਸੀਗਾ, ਮੈਨੂੰ ਗੇਟ ਕੋਲ ਟੱਕਰਿਆ ਇਹ। ਮੈਂ ਹੱਥ ਜੋੜੇ, ਮੈਂ ਕਿਹਾ ਯਾਰ ਇਹ ਲੜਾਈ ਝਗੜਾ ਨਾ ਕਰੋ, ਇਲੈਕਸ਼ਨ ਟਾਈਮ ਆ ਬਸ।
ਤੇ ਇਹ ਜਿਹੜੀਆਂ ਸੱਟਾਂ ਲੱਗੀਆਂ ਉਹਨੇ ਭਰਾ ਤੇ, ਉਹ ਕਿੱਦਾਂ ਲੱਗੀਆਂ?
ਉਹ ਸਰ ਸਾਨੂੰ ਕੀ ਪਤਾ ਕਿੱਦਾਂ ਲੱਗੀਆਂ, ਆਪ ਮਾਰੀਆਂ ਜਾਂ ਪਹਿਲੇ ਹੀ ਮਾਰ ਕੇ ਆਏ ਨੇ, ਕਿੱਦਾਂ, ਸਾਨੂੰ ਤਾਂ ਬਸ ਪਤਾ ਹੀ ਨਹੀਂ। ਲੜਾਈ ਝਗੜੇ ਸਾਨੂੰ ਲੈਣੇ ਦੇਣੇ ਨਹੀਂ ਆ। ਸਾਡੀ ਮੀਟਿੰਗ ਜਾਰੀ, ਤੁਹਾਨੂੰ ਦੱਸ ਰਿਹਾ, ਬੰਟੀ ਢਾਬੇ 'ਚ ਮੇਰੇ ਉੱਥੇ ਕੈਮਰੇ ਲੱਗੇ ਨੇ, ਮੇਰੇ ਇੱਥੇ ਕੈਮਰੇ ਲੱਗੇ ਨੇ, ਇੱਥੇ ਇੱਥੇ ਮੌਜੂਦ ਸੀਗੇ ਜਦੋਂ ਲੜਾਈ ਹੋਈ ਆ।
ਕੀ ਬੇਨਤੀ ਕੀ ਕਰਨਾ ਚਾਹੋਗੇ ਹੁਣ?
ਬੇਨਤੀ ਇਹੀ ਸਭ ਨੂੰ ਕਰਨਾ ਚਾਹੁੰਦਾ, ਪਬਲਿਕ ਨੂੰ, ਇਹ ਵੋਟ ਮੰਗਣ ਦੇ ਪਹਿਲਾਂ ਗੁੰਡਾਗਰਦੀ ਕਰਦੇ ਪਏ ਨੇ ਤੇ ਅੱਗੇ ਕੀ ਕਰਨਗੇ? ਇਹਨਾਂ ਨੂੰ ਬਿਲਕੁਲ ਵੋਟ ਨਾ ਪਾਈ ਜਾਵੇ। ਸੱਚ ਝੂਠ, ਸੱਚ ਦਾ ਸੱਚ, ਝੂਠ ਦਾ ਝੂਠ ਕੀਤਾ ਜਾਵੇ। ਬਿਲਕੁਲ ਇਹਨਾਂ ਵੋਟਿੰਗ ਨਾ ਕੀਤੀ ਜਾਵੇ। ਇਹ ਹੁਣੇ ਤਾਂ ਗੁੰਡਾਗਰਦੀ ਤੋਂ ਉਤਰੇ ਨੇ ਤਾਂ ਅੱਗੇ ਕੀ ਕਰਨਗੇ? ਕੀ ਬਾਰਡਰ ਦਾ ਸੁਧਾਰ ਕਰਨਗੇ, ਕੀ ਜਨਤਾ ਦਾ ਸੁਧਾਰ ਕਰਨਗੇ?
ਨਿੱਕੂ ਭਾਰਤੀ ਦੇ ਵੱਲੋਂ ਬਿਲਕੁਲ ਸਾਫ਼ ਬਿਆਨ ਦਿੱਤੇ ਗਏ ਨੇ ਕਿ ਮੈਂ ਆਪਣੀ ਮੀਟਿੰਗ ਕਰ ਰਿਹਾ ਸੀ, ਪ੍ਰਚਾਰ ਕਰ ਰਿਹਾ ਸੀ, ਡੋਰ ਟੂ ਡੋਰ ਕਰ ਰਿਹਾ ਸੀ। ਉਸੇ ਦੌਰਾਨ ਜਿਹੜਾ ਕੀ ਹੈ ਮੈਨੂੰ ਇੱਕ ਇਤਲਾਹ ਮਿਲਦੀ ਹੈ। ਇਤਲਾਹ ਦੇ ਬਾਅਦ ਜਿਹੜਾ ਕੀ ਹੈ ਉਹ ਵਿੱਕੀ ਸਿਓਤਾ, ਜੋ ਕਿ ਉਮੀਦਵਾਰ ਨੇ BJP ਦੇ, ਉਹ ਤੋਂ ਰਸਤੇ ਮਿਲਦੇ ਨੇ, ਉਹਨਾਂ ਨਾਲ ਗੱਲਬਾਤ ਵੀ ਹੁੰਦੀ ਹੈ, ਪਰ ਉਹਨਾਂ ਦੇ ਖਿਲਾਫ ਜਿਹੜੇ ਕੀ ਹੈ ਨਾਅਰੇ ਵੀ ਲਾਏ ਜਾਂਦੇ ਨਿੱਕੂ ਭਾਰਤੀ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਗੱਲ ਦਾ ਸਿੱਟਾ ਨਿਕਲਦਾ ਵਾ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਨ ਰਿਪੋਰਟ। ਧੰਨਵਾਦ।